ਜੇਕਰ ਕਿੱਲਿਆਂ ਨਾਲ ਢਿੱਡ ਨਹੀਂ ਭਰਨਾ ਤਾਂ ਬਰਮਾਂ ਵੱਢ ਕੇ ਕਿਹੜਾ ਭਰ ਜਾਣਾ? ਨੰਗਾਂ ਦੇ ਨੰਗ ਹੀ ਰਹਿਣਾ, ਭੁੱਖਿਆਂ ਦੇ ਭੁੱਖੇ ਹੀ ਰਹਿਣਾ। ਤੁਸੀਂ ਇਹਨਾਂ ਬੰਦਿਆਂ ਦੀ ਘਟੀਆ ਤੇ ਕਮੀਨੀ ਸੋਚ ਵੇਖ ਲਓ। ਇਹਨਾਂ ਬੰਦਿਆਂ ਨੇ ਦੋਨਾਂ ਪਾਸਿਆਂ ਤੇ ਬਰਮ ਨਹੀਂ ਛੱਡੀ ਆ। ਇੱਟਾਂ ਤੁਸੀਂ ਸਾਫ਼ ਦੇਖ ਲਈਆਂ ਨੇ। ਤੁਸੀਂ ਦੇਖੋ, ਇਹਨਾਂ ਬੰਦਿਆਂ ਨੇ ਝਾੜ ਵੱਧ ਲੈਣ ਦੇ ਚੱਕਰ ਦੇ ਵਿੱਚ ਲੋਕਾਂ ਦੀਆਂ ਜਾਨਾਂ ਨੂੰ ਜੋਖਮ ਵਿੱਚ ਪਾਇਆ ਹੋਇਆ। ਬਰਮ ਨਹੀਂ ਛੱਡੀ ਦੋਨਾਂ ਪਾਸਿਆਂ ਤੇ, ਦੋਨਾਂ ਸਾਈਡਾਂ ਤੇ। ਮੈਂ ਦੂਜਾ ਪਾਸਾ ਵੀ ਦਿਖਾਉਣਾ। ਦੇਖੋ, ਘੜੁੱਕਾ ਆ ਰਿਹਾ। ਜੇਕਰ ਇੱਥੇ ਦੋ ਵੱਡੇ ਸਾਧਨ ਆ ਜਾਣ ਤੇ ਉਹ ਇੱਕ ਦੂਜੇ ਨੂੰ ਕਿਵੇਂ ਕ੍ਰਾਸ ਕਰਨਗੇ? ਇੱਥੇ ਵੈਨਾਂ ਆਉਂਦੀਆਂ ਨੇ ਬੱਚਿਆਂ ਵਾਲੀਆਂ, ਉਹ ਵੀ ਇੱਥੋਂ ਲੰਘਦੀਆਂ ਨੇ। ਜੇਕਰ ਦੋ ਇਕੱਠੀਆਂ ਵੈਨਾਂ ਆ ਜਾਣ, ਉਹ ਵੀ ਕਿਵੇਂ ਕ੍ਰਾਸ ਕਰਨਗੀਆਂ? ਦੂਜਾ ਪਾਸਾ ਵੀ ਤੁਸੀਂ ਦੇਖ ਸਕਦੇ ਹੋ। ਇਹਨਾਂ ਬੰਦਿਆਂ ਦੀ ਸੋਚ ਨੂੰ ਸਲਾਮ ਕਰੋ, ਨੰਬਰ ਦਿਓ, ਸਲੂਟ ਮਾਰੋ ਵੀ ਇਹਨਾਂ ਨੇ ਆਪਦੇ ਚੱਕਰ ਦੇ ਵਿੱਚ ਬਰਮਾਂ ਹੀ ਨਹੀਂ ਛੱਡੀਆਂ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਤੁਹਾਡੀ ਬਹੁਤ ਮਿਹਰਬਾਨੀ। ਤੁਸੀਂ ਤੋੜ ਤੱਕ ਦੇਖ ਸਕਦੇ ਹੋ, ਕਿਸੇ ਮਾਈ ਦੇ ਲਾਲ ਨੇ ਬਰਮ ਨਹੀਂ ਛੱਡੀ। ਆਹ ਦੇਖੋ, ਫੁੱਟ ਫੁੱਟ ਸੜਕ ਵੀ ਨਹੀਂ ਛੱਡੀ। ਤੁਸੀਂ ਦੇਖੋ, ਏਦੂੰ ਘਟੀਆ ਸੋਚ ਕਿਹਦੀ ਹੋ ਸਕਦੀ? ਜੇਕਰ ਆਪਾਂ ਗੱਲ ਕਰੀਏ, ਅਸੀਂ ਪੰਜਾਬੀ ਆ, ਅਸੀਂ ਲੰਗਰ ਲਾਉਣੇ ਆ, ਅਸੀਂ ਬੜੇ ਦਾਨ ਕਰਦੇ ਆ। ਯਾਰ, ਆਹ ਤਾਂ ਸ਼ਰਮ ਨੂੰ ਹੱਥ ਮਾਰ ਲਓ, ਜਿੱਥੋਂ ਲੰਘਣਾ, ਗੁਜ਼ਰਨਾ, ਟੱਪਣਾ ਸਾਰਿਆਂ ਨੇ, ਤੁਹਾਡੇ ਬੱਚਿਆਂ ਨੇ ਵੀ ਲੰਘਣਾ, ਉਹ ਬਰਮਾਂ ਤਾਂ ਛੱਡ ਦਿਓ।